Arth T V Punjab ਦੇਖ ਰਹੇ ਹੋ, ਮੈਂ ਹਾਂ ਅਨੁਰਾਗ ਸ਼ਰਮਾ। ਇਸ ਵਕਤ ਦੀ ਵੱਡੀ ਖਬਰ ਮੋਹਾਲੀ ਤੋਂ ਹੈ। ਦੱਸ ਦਈਏ, ਥਾਣਾ ਮੁੱਲਾਪੁਰ ਦੇ ਅਧੀਨ ਆਂਦੇ ਪਿੰਡ ਮਾਜਰਾ ਦੇ ਵਿੱਚ ਇੱਕ ਬੈਂਕ ਦੇ ਵਿੱਚ ਨੌਜਵਾਨ ਦੇ ਬੈਂਕ ਸੁਰੱਖਿਆ ਕਰਮੀ ਵੱਲੋਂ ਗੋਲੀ ਮਾਰ ਦਿੱਤੀ ਜਾਂਦੀ ਹੈ। ਦੱਸ ਦਈਏ ਕਿ ਇਹ ਨੌਜਵਾਨ ਆਪਣੇ ਇੱਕ ਸਾਥੀ ਨਾਲ ਘਰਦਿਆਂ ਦੀ ਪੈਨਸ਼ਨ ਪੁੱਛਣ ਦੇ ਲਈ ਬੈਂਕ ਦੇ ਵਿੱਚ ਆਇਆ ਸੀ, ਜੋ ਸੂਤਰਾਂ ਮੁਤਾਬਿਕ ਦੱਸਿਆ ਜਾ ਰਿਹਾ ਹੈ। ਉਸ ਤੋਂ ਬਾਅਦ ਉਸ ਦੀ ਦਰਵਾਜ਼ਾ ਖੋਲਣ ਨੂੰ ਲੈ ਕੇ ਸੁਰੱਖਿਆ ਕਰਮੀ ਦੇ ਨਾਲ ਬਹਿਸ ਹੋ ਜਾਂਦੀ ਹੈ। ਸੀਸੀਟੀਵੀ ਤਸਵੀਰਾਂ ਦੇ ਵਿੱਚ ਤੁਸੀਂ ਦੇਖ ਸਕਦੇ ਹੋ ਕਿ ਕਿਸ ਤਰ੍ਹਾਂ ਜਦੋਂ ਬਹਿਸ ਹੁੰਦੀ ਹੈ ਤਾਂ ਇੱਕ ਵਾਰ ਵਿੱਚ ਪੈ ਕੇ ਬੈਂਕ ਮੁਲਾਜ਼ਮ ਉਸ ਨੌਜਵਾਨ ਨੂੰ ਬਾਹਰ ਕੱਢ ਦਿੰਦੇ ਆ, ਪਰ ਸੁਰੱਖਿਆ ਕਰਮੀ ਨੂੰ ਇੰਨਾ ਗੁੱਸਾ ਆਇਆ ਕਿ ਉਸਨੇ ਬਾਹਰ ਜਾ ਕੇ ਵੀ ਉਸ ਨੌਜਵਾਨ ਦੇ ਗੋਲੀ ਮਾਰ ਦਿੱਤੀ। ਉਸ ਨੂੰ ਪੀਜੀਆਈ ਰੈਫਰ ਕੀਤਾ ਗਿਆ, ਪਰ ਹੁਣ ਤੱਕ ਦੀ ਜਾਣਕਾਰੀ ਦੇ ਮੁਤਾਬਕ ਉਸ ਦੀ ਮੌਤ ਹੋ ਚੁੱਕੀ ਹੈ। ਦੱਸ ਦਈਏ, ਮੌਕੇ ਤੇ ਆਲਾ ਅਧਿਕਾਰੀ ਪਹੁੰਚੇ, ਪੁਲਿਸ ਵੈਰੀਫਿਕੇਸ਼ਨ ਦੇ ਵਿੱਚ ਜੁਟ ਗਈ ਹੈ। ਪੁਲਿਸ ਦਾ ਕਹਿਣਾ ਹੈ ਕਿ ਬਿਆਨ ਦਰਜ ਕੀਤੇ ਜਾਣਗੇ, ਸੀਸੀਟੀਵੀ ਫੁਟੇਜ ਖੰਗਾਲੀ ਜਾਏਗੀ ਤੇ ਇਸ ਤੋਂ ਬਾਅਦ ਜਿਸ ਤਰ੍ਹਾਂ ਦੀ ਕਾਰਵਾਈ ਹੋਏਗੀ, ਬਣਦੀ ਕਾਰਵਾਈ ਕੀਤੀ ਜਾਏਗੀ। ਫਿਲਹਾਲ ਦੱਸ ਦਈਏ ਕਿ ਇੱਕ ਗੁੱਸੇ ਦੇ ਅ, ਸ਼ਿਕਾਰ ਹੋਏ ਨੌਜਵਾਨ ਦੀ ਮੌਤ ਹੋ ਗਈ ਹੈ ਤੇ ਪਿੰਡ ਵਾਲਿਆਂ ਵਿੱਚ ਕਾਫੀ ਰੋਸ ਦੇਖਣ ਨੂੰ ਮਿਲ ਰਿਹਾ ਹੈ। ਦੇਖੋ ਲਾਈਵ ਤਸਵੀਰਾਂ।
ਉਹ ਇਹ ਜੀ ਆਪਣਾ ਨਾ ਜਿਹੜੇ ਮਾਜਰੇ ਦੇ ਹੈਗੇ ਸੀ ਜਿਹੜੇ ਦੋ ਮੁੰਡੇ, ਇਹਨਾਂ ਦਾ ਇੱਥੇ ਅਕਾਊਂਟ ਹੈਗਾ ਵਾ ਬੈਂਕ ਦੇ ਵਿੱਚ ਇਹਨਾਂ ਦੇ ਮਦਰ ਦਾ। ਤੇ ਹਜੇ ਤੱਕ ਦਾ ਜਿਹੜੀ ਹੁਣੀ ਪਤਾ ਲੱਗਿਆ ਕਿ ਇਹਨਾਂ ਦੀ ਆਪਸ ਵਿੱਚ ਜਿਹੜਾ ਸਿਕਿਉਰਿਟੀ ਵਾਲਾ ਹੈ ਉਹਦੇ ਨਾਲ ਬਹਿਸ ਹੋਈ ਸੀ। ਬਹਿਸ ਹੋਣ ਕਾਰਨ ਜਿਹੜੀ ਆ ਫੁਟੇਜ ਵੀ ਅਸੀਂ ਕਢਵਾਈ ਆ ਹੁਣ ਉਹਦੇ ਵਿੱਚ, ਤੇ ਉਹਦੇ ਵੱਲੋਂ ਜਿਹੜੀ ਹੈਗੀ ਆ ਗੋਲੀ ਚਲਾਈ ਗਈ ਆ ਉਹਦੇ ਕੋਲੋਂ, ਤੇ ਉਹ ਹੁਣ ਪੀਜੀਆਈ ਲੈ ਗਏ ਆ। ਬਾਕੀ ਦੀ ਤਫਤੀਸ਼ ਕਰਦੇ ਆ ਇਹਦੇ ਵਿੱਚ ਕੀ ਗੱਲਬਾਤ ਆਪਸ ਵਿੱਚ ਹੋਈ ਸੀ ਇਹਨਾਂ ਦੀ, ਕਿਹੜੀ ਗੱਲੋਂ ਇਹਨਾਂ ਦੀ ਜਿਹੜੀ ਲੜਾਈ ਹੋਈ ਆਪਸ ਵਿੱਚ, ਜਿਹਦੇ ਕਰਕੇ ਉਹਨੇ ਗੋਲੀ ਚਲਾਤੀ ਸੀ।
ਕਿੰਨੀਆਂ ਗੋਲੀਆਂ ਲੱਗੀਆਂ ਜੀ?
ਇੱਕ ਚਲਾਈ ਆ ਜੀ ਗੋਲੀ, ਉਹ ਉਹ ਮਨੀ ਮੁੰਡਾ ਦੱਸ ਰਿਹਾ ਜਿਹੜਾ ਅ, ਮਾਜਰੇ ਦਾ ਹੈਗਾ ਇਹ, ਵੀ ਉਹਦੇ ਗੋਲੀ ਲੱਗੀ ਹੈ ਜਿਹੜੀ। ਤੇ ਬਾਕੀ ਜਾ ਕੇ ਇੱਕ ਵਾਰ ਪੀਜੀਆਈ ਦੇਖਦੇ ਆ ਜੀ, ਉੱਥੋਂ ਰੋਕਾ ਆ ਗਿਆ ਵਾ ਅਗਲੀ।
ਕਿਸ ਤਰ੍ਹਾਂ ਦੀ ਅ, ਤੁਹਾਨੂੰ ਕੀ ਲੱਗਦਾ ਕੋਈ ਲੁੱਟ ਖੋਹ ਦਾ ਅ, ਹੋ ਸਕਦਾ ਮਾਮਲਾ ਜਾਂ
ਮਾਮਲਾ ਜੀ ਕੋਈ ਲੁੱਟਣ ਦੇ ਇਰਾਦੇ ਨਾਲ ਆਏ ਸੀ ਨੌਜਵਾਨ ਜਾਂ ਕਿਵੇਂ?
ਨਹੀਂ, ਇਹਨਾਂ ਦੀ ਮਦਰ ਦਾ ਇੱਥੇ ਅਕਾਊਂਟ ਆ, ਜੋ ਅਜੇ ਤੱਕ ਬੈਂਕ ਵਾਲਿਆਂ ਕੋਲ ਜਿਹੜਾ ਅੰਦਰ ਸਟਾਫ ਉਹਨਾਂ ਕੋਲ ਪੁੱਛਗਿੱਛ ਕੀਤੀ, ਉਹਨਾਂ ਨੇ ਇਹੀ ਗੱਲ ਕਹੀ ਕਿ ਇਹਨਾਂ ਦੀ ਆਪਸ ਵਿੱਚ ਕੋਈ ਬਹਿਸ ਹੋਈ ਸੀ ਵੀ ਗਲਤ ਬੋਲਣ ਕਰਕੇ ਕੁਛ ਵੀ ਸਾ- ਸਾਨੂੰ ਤੁਸੀਂ ਗਲਤ ਔਖੇ ਭਾਰੇ ਬੋਲਦੇ ਆ, ਜਿਹਦੇ ਕਰਕੇ ਇਹ ਬਾਹਰ ਨਿਕਲ ਗਏ ਸੀ। ਪਰ ਸਿਕਿਉਰਿਟੀ ਵਾਲਿਆਂ ਨੇ ਜਿਹੜਾ ਫੁਟੇਜ ਦੇਖਿਆ ਬਾਹਰ ਆ ਕੇ, ਉਹਨੇ ਜਿਹੜੀ ਹੈਗੀ ਉਹਦੇ ਪਰ ਗੋਲੀ ਚਲਾਤੀ ਸੀ।
ਤੇ ਜੋ ਸਿਕਿਉਰਿਟੀ ਗਾਰਡ ਹੈ ਜੀ, ਉਹ ਫਿਰ ਅਰੈਸਟ ਕੀਤਾ ਗਿਆ ਜਾਂ?
ਹਾਂਜੀ, ਉਹਨੂੰ ਅਸੀਂ ਮੌਕੇ ਤੋਂ ਅਰੈਸਟ ਕਰ ਲਿਆ ਉਹਨੂੰ। ਅਜੇ ਦੇਖਦੇ ਹਾਂ ਜੀ ਅੱਗੇ ਉੱਥੋਂ ਕੀ ਉਹਦੇ ਆਂਦਾ ਤੇ ਅੱਗੇ ਕਾਰਵਾਈ ਕੀਤੀ ਜਾਊਗੀ ਜੀ।
ਵਗੈਰਾ ਜੀ?
ਵੈਪਨ ਉਹਦੇ ਕੋਲ ਹੀ ਸੀ ਜਿਹੜਾ ਹੈਗਾ, ਲਾਇਸੈਂਸੀ ਹੈਗਾ ਉਹਦੇ ਕੋਲ ਜਿਹੜਾ ਹੈਗਾ ਜੀ ਉਹ ਉਹ ਫਿਰ
ਜਿਹੜੇ ਨੌਜਵਾਨ ਤੇ ਗੋਲੀ ਲੱਗੀ ਹੈ ਜੀ, ਕਿਵੇਂ ਦੇ ਉਹਦੀ ਹਾਲਤ ਕਿਵੇਂ ਹੈ ਹੁਣ?
ਦੇਖੋ ਜੀ ਜੀ ਸਾਨੂੰ ਇਨਫੋਰਮੇਸ਼ਨ ਪੀਜੀਆਈ ਤੋਂ ਆਈ ਆ, ਤੇ ਹੁਣ ਜਾ ਕੇ ਅਸੀਂ ਇੱਕ ਵਾਰ ਉੱਥੇ ਦੇਖਦੇ ਹਾਂ ਜੀ ਵੀ ਕੀ ਉਹਦੇ ਹਾਲਾਤ ਹੈਗੇ ਆ, ਉਸ ਹਿਸਾਬ ਨਾਲ ਜਿਹੜੀ ਬਣਦੀ ਕਾਰਵਾਈ ਕੀਤੀ ਜਾਊਗੀ ਜੀ।
ਇੱਕੇ ਨੌਜਵਾਨ ਦੇ ਲੱਗੀ ਜਾਂ ਹੋਰ?
ਇੱਕ ਦੀ ਲੱਗੀ ਅਜੇ ਤੱਕ ਜੀ ਜਿਹੜਾ ਹੈਗਾ ਵਾ ਇੱਕ ਦੇ।
ਬੈਂਕ ਵਾਲਿਆਂ ਵੱਲੋਂ ਕੀ ਬਿਆਨ ਦਿੱਤੇ ਗਏ ਜੀ, ਕੋਈ ਲੁੱਟੇ ਦੇ ਇਰਾਦੇ ਨਾਲ ਉਹਨਾਂ?
ਨਹੀਂ, ਅਜੇ ਮੈਨੇਜਰ ਸਾਹਿਬ ਇਹਨਾਂ ਦੇ ਆਏ ਨਹੀਂ ਜੀ ਅਜੇ, ਉਹ ਜਿਹੜੇ ਅਜੇ ਰਸਤੇ ਵਿੱਚ ਆ, ਪਰ ਇਹਦੇ ਵਿੱਚ ਕੋਈ ਜੋ ਫੁਟੇਜ ਵੀ ਕਢਾਈ ਆ, ਕੋਈ ਲੁੱਟ ਦਾ ਇਦਾਂ ਦਾ ਕੋਈ ਹੈ ਨਹੀਂ, ਇਹ ਆਪਸ ਇਹਨਾਂ ਦੀ ਲੜਾਈ ਕਰਕੇ ਹੀ ਜਿਹੜਾ ਉਹਨੇ ਗੁੱਸੇ 'ਚ ਆ ਕੇ ਗੋਲੀ ਚਲਾਤੀ ਹੈ ਜੀ।
ਹਾਂਜੀ।
ਮੇਰਾ ਬੇਟਾ ਇੱਕ ਹੈਗਾ ਜੀ।
ਅੱਛਾ, ਇਹ ਨੌਜਵਾਨ ਕੀ ਕਰਨ ਆਏ ਸੀ ਬੈਂਕ 'ਚ, ਕੁਛ ਪਤਾ ਲੱਗੇ?
ਜਿਹੜਾ ਤਾਂ ਮੇਰਾ ਬੇਟਾ ਦਾ ਉਹ ਤਾਂ ਪੇਰਸਾਂ ਬਾਰੇ ਆਇਆ ਤਾ ਜੀ ਪਤਾ ਕਰਨ, ਆ ਦੂਸਰੇ ਦਾ ਨਹੀਂ ਮੈਨੂੰ ਪਤਾ ਜੀ ਹੈਗਾ ਵੀ ਉਹ ਮਤਲਬ ਉਹ ਦੂਸਰਾ ਮੁੰਡਾ ਜਿਹੜਾ ਗੈਲ ਤਾ ਜਿਹਦੇ ਗੋਲੀ ਕ- ਲੱਗੀ ਤੀ, ਉਹ ਵੀ ਗੈਲੇ ਆਇਆ ਤਾਂ ਪਤਾ ਕਰਨ ਵੀ ਕਾਹਤੇ ਕੱਟ ਰਹੇ ਪੈਸੇ, ਕਾਹਤੇ ਨਹੀਂ।
ਹਾਂਜੀ। ਹੂੰ। ਤੁਹਾਡੇ ਪਿੰਡ ਦਾ ਹੀ ਹੈ ਜਿਹਦੇ ਗੋਲੀ ਲੱਗੀ ਹੈ?
ਹਾਂਜੀ, ਜਿਹੜੇ ਤੇ ਹਾਂਜੀ, ਉਰੀ ਦਾ ਹੀ ਹੈ ਜੀ।
ਅੱਛਾ, ਪਹਿਲਾਂ ਵੀ ਤੁਸੀਂ ਬੈਂਕ 'ਚ ਆਏ ਹੋ ਆਪਣੇ ਬੈਂਕ ਖਾਤਾ ਚੈੱਕ ਕਰਾਉਣ ਵਾਸਤੇ ਵੀ?
ਮੈਂ ਤਾਂ ਜੀ ਆ ਜਾਂਦੀ ਹਾਂ ਕਰਾਉਣ ਜੀ, ਹੁਣ ਵੀ ਜੇ ਮੈਂ ਹਲੇ ਆਉਣਾ ਤਾਂ ਚੈੱਕ ਕਰਾਉਣ, ਮੈਂ ਪੈਸੇ ਵੀ ਜਮ੍ਹਾਂ ਚੈੱਕ ਕਰਾਉਣ ਆਉਣਾ ਤਾਂ ਜਦ ਹੁਣ ਮੈਂ ਗੋਲੀ ਲੱਗੀ ਹੈ, ਹੁਣ ਮੈਂ ਜਦ ਦੇਖਿਆ ਬੈਂਕ ਬੰਦ ਹੈ ਹਲੇ, ਮੈਂ ਇਸ ਕਰਕੇ ਕਾਪੀ ਲੈ ਕੇ ਨਹੀਂ।
ਹੂੰ। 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 ਤੁਹਾਡਾ ਬੇਟਾ ਠੀਕ ਹੈ?
ਬੇਟਾ ਮੇਰਾ ਠੀਕ ਹੈ ਜੀ।
ਆ ਜਿਹੜੇ ਨੌਜਵਾਨ ਦੇ ਗੋਲੀ ਲੱਗੀ, ਉਹਦੇ ਬਾਰੇ ਪਤਾ ਲੱਗਿਆ ਕਿਵੇਂ ਹੈ ਉਹ?
ਹਾਲੇ ਤਾਂ ਕੋਈ ਪਤਾ ਨਹੀਂ ਲੱਗਿਆ ਸਰ ਵੀ ਕੀ
ਹੂੰ। ਤੇ ਕਿਵੇਂ ਦੇਖਦੇ ਹੋ ਇਸ ਘਟਨਾ ਨੂੰ ਪੂਰੀ ਨੂੰ?
ਹੈ।
ਇਹ ਘਟਨਾ ਨੂੰ ਕਿਵੇਂ ਦੇਖਦੇ ਹੋ ਗੋਲੀ ਚੱਲਣ ਦੀ ਨੂੰ? ਗਲਤ ਹੋਇਆ, ਕਿਵੇਂ ਹੋਇਆ?
ਗਲਤ ਹੈ ਕਰਿਆ ਜੀ ਇਹਨਾਂ ਨੇ, ਜਿਹੜੀ ਗੋਲੀ ਚਲਾਈ ਗਲਤ ਕਰਾ- ਕਰਿਆ ਜੀ ਇਹਨਾਂ ਨੇ।